ਕੀ ਹਾਲ ਹੈ?
ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ ਸਾਰਿਆਂ ਦੇ? ਸਵਾਗਤ ਆ ਤੁਹਾਡੇ ਆਪਣੇ ਬਲੌਗ 'ਚ। ਚੱਲਦੇ ਚੱਲਦੇ ਲਾਈਵ ਨੂੰ ਕਰ ਦਿਓ ਸ਼ੇਅਰ, ਵੀਡੀਓ ਕਰ ਦਿਓ ਲਾਈਕ, ਕਮੈਂਟ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਠੀਕ ਹੈ ਜੀ। ਸੋ ਬਣੇ ਰਹੋ ਬਲੌਗ ਦੇ ਨਾਲ, ਅੱਜ ਤੁਹਾਨੂੰ ਬਹੁਤ ਕੁਝ ਨਵਾਂ ਦਿਖਾਵਾਂਗੇ। ਅੱਜ ਚੱਲੇ ਆਪਾਂ ਪ੍ਰੋਗਰਾਮ
अभी मजा आएगा ना भिड़ो।
ਤੇ, ਸੋ ਮਿਲਦੇ ਹਾਂ ਤੁਹਾਨੂੰ ਰੈਡੀ ਸ਼ੈਡੀ ਹੋ ਕੇ। ਸੋ ਹਾਂਜੀ ਮਿੱਤਰੋ, ਹੋ ਕੇ ਰੈਡੀ ਪਹੁੰਚ ਚੁੱਕੇ ਆਪਾਂ ਭੂਆ ਦੇ ਘਰੇ। ਸੋ ਮਿਲੋ, ਆਪਣਾ ਭਾਣਜਾ ਆ ਗਿਆ ਜੀ। ਹੈਂ, ਕਿਉਂ ਮਾਰਦਾ ਸਟਾਈਲ?
क्या बात है सर, क्या बात है सर, क्या बात, ये बात है।
ਕਾਲ ਸਹੀ। ਹੋਰ ਮਿੱਤਰੋ, ਕਿਵੇਂ ਹੋ ਸਾਰੇ? ਬਣੇ ਰਹੋ ਬਲੌਗ ਦੇ ਨਾਲ। ਹੋਰ ਹੋਣਗੇ ਬੰਦੇ ਇਕੱਠੇ ਹਜੇ ਮਾੜੇ ਮੋਟੇ ਬੰਦੇ ਸਾਡੇ ਸੰਗ ਦੇ ਬਹੁਤ ਨੇ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ, ਕਮੈਂਟ, ਸ਼ੇਅਰ, ਠੀਕ ਆ। ਰੱਬ ਤੁਹਾਨੂੰ ਘੈਂਟ ਜੀ ਸਹੇਲੀ ਦਊ।
अभी मजा आएगा ना भिड़ो।
ਬਾਕੀ ਬਾਬੇ ਬਣੇ ਰਹੋ ਬਲੌਗ ਦੇ ਨਾਲ, ਸਵਾਦ ਪੂਰਾ ਆਊਗਾ। ਜੇ ਦੇਖਿਓ, ਤੁਹਾਨੂੰ ਅੱਗ ਲਾ ਦਾਂਗੇ ਆਪਾਂ, ਕੋਈ ਚੱਕਰ ਹੀ ਨਹੀਂ। ਹਲੇ ਤਾਂ ਤੁਹਾਨੂੰ ਹੋਰ ਆਈਟਮਾਂ ਦਿਖਾਵਾਂਗੇ। ਬਸ ਡਾਰਲਿੰਗ, ਇੰਨਾ ਗੁੱਸਾ, ਇੰਨਾ ਗੁੱਸਾ ਆ ਚੱਕ।
कौन है ये लोग? कहां से आते हैं ये?
ਓਏ, ਕੌਣ ਆ ਗਿਆ ਓਏ? ਲਿਆ ਲਿਆ, ਦੇ ਦੇ ਫਿਰ ਇੱਕ ਦੇ ਦੇ। ਉਹ ਇੱਕ ਨਹੀਂ ਹੈਗਾ, ਦੋ ਨੇ। ਵਧੀਆ ਲੱਗੂ ਨਹੀਂ, ਹੱਥ ਵੀ ਤਾਂ ਡਾਕਟਰ ਦੇ ਲੱਗੇ ਹੋਏ ਨੇ, ਮਾੜੀ ਮੋਟੀ ਗੱਲ ਹੈ ਕੋਈ? ਸਹੇਲੀ ਦੀ ਆ ਮੇਰੇ ਉੱਤੇ ਗਹਿਰੀ ਅੱਖ ਨੀ, ਉਹ ਪੱਗ ਵਾਲਾ ਮੁੰਡਾ ਕਹਿੰਦੀ ਬਾਹਲਾ ਜੱਚਦਾ। ਬਾਬੇ ਲੋਹੜੀ ਤੇ ਆਏ ਹੋਏ ਆ, ਹੈਂ, ਸਾਡਾ ਵਿਆਹ ਹੁੰਦਾ ਨਹੀਂ, ਗੱਲ ਇਹ ਤਾਂ ਸਵਾਦ ਹੈ ਨਹੀਂ ਕੋਈ ਨਾ ਫਿਰ ਨਾ ਵਿਆਹ ਹੋਵੇ। ਹਾਂ ਬਸ ਹੁਣ ਰੱਬਾ ਸੁਣ ਲਾ ਸਾਡੀ ਵੀ ਛੜੇ ਬੰਦਿਆਂ ਦੀ ਹਨਾ, ਸਾਡਾ ਵੀ ਕਰਾ ਦੇ। ਐ ਫਿਰ ਸਾਡੇ ਵੀ ਜਵਾਕ ਜਵੂਕ ਦੀ ਲੋਹੜੀ ਹੋਊਗੀ, ਐ ਅੱਗ ਲਾ ਦਾਂਗੇ ਆਪਾਂ, ਮਾਹੌਲ ਪੂਰਾ ਬੇਬੀ ਕਰਾ ਦੇਣਾ।
ए रहा नहीं जाता, तड़प ही ऐसी है ना। नहीं नहीं, सुके सुके सुके।
नहीं, तड़प नहीं, तड़प तड़प नहीं।